천국 나이테라는 주제의 말씀을 가지고 여러분과 함께 하나님 말씀 상고해보는 시간 갖도록 하겠습니다.
ਆਓ ਅਸੀਂ ਸਵਰਗੀ ਵਿਕਾਸ ਦੇ ਛੱਲੇ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
나무는 1년에 나이테가 하나씩 생긴다고 합니다.
ਇੱਕ ਰੁੱਖ ਹਰ ਸਾਲ ਵਿਕਾਸ ਦਾ ਇੱਕ ਛੱਲਾ ਬਣਾਉਂਦਾ ਹੈ।
1년 동안에 이 나무가 어떤 고난과 어떤 애환을 가지고 살아왔는가를 그 나이테 속에 아주 상세하게 기록이 된다고 합니다.
ਇੱਕ ਰੁੱਖ ਦੇ ਵਿਕਾਸ ਦੇ ਛੱਲੇ ਉਹਨਾਂ ਅਜ਼ਮਾਇਸ਼ਾਂ ਨੂੰ ਦਰਸਾਉਂਦੇ ਹਨ ਜੋ ਰੁੱਖ ਨੇ ਸਾਲ ਭਰ ਸਹਾਰੀਆਂ ਹਨ।
어느 해는 이 나무가 가뭄에 많이 시달렸구나.
ਕਿਸੇ ਸਾਲ ਰੁੱਖ ਨੇ ਸੋਕੇ ਦਾ ਸਾਹਮਣਾ ਕੀਤਾ,
또 어느 해는 병충해에 많이 시달렸구나.
ਕਿਸੇ ਹੋਰ ਸਾਲ ਇਸ ਤੇ ਕੀੜਿਆਂ ਅਤੇ ਬਿਮਾਰੀਆਂ ਨੇ ਹਮਲਾ ਕੀਤਾ, ਕਿਸੇ ਹੋਰ ਸਾਲ ਇਸ ਤੇ ਬਿਜਲੀ ਡਿੱਗੀ।
또 어느 해는 이 나무가 번개에 맞은 적이 있구나.
ਇਹ ਸਾਰੇ ਅਨੁਭਵ ਇਸ ਦੇ ਵਿਕਾਸ ਦੇ ਛੱਲਿਆਂ ਵਿੱਚ ਦਰਜ ਹੁੰਦੇ ਹਨ।
이런 등등의 모든 그 나무의 애환이 고스란히 나이테 속에 다 기록이 된다고 합니다. 여러분들 나무 보시면서 그런 흔적들 보셨습니까?
ਕੀ ਤੁਸੀਂ ਕਦੇ ਰੁੱਖਾਂ ਤੇ ਅਜਿਹੇ ਨਿਸ਼ਾਨ ਦੇਖੇ ਹਨ? ਕੀ ਤੁਸੀਂ ਕਦੇ ਸੋਚਿਆ ਹੈ, ਸੋਕੇ ਕਾਰਨ ਰੁੱਖ ਨੇ ਬਹੁਤ ਦੁੱਖ ਝੱਲਿਆ ਹੋਵੇਗਾ?
나무가 이거 가물어 가지고 고생 참 많이 했겠구나. 나무 보시면서 그런 생각 해보셨습니까?
ਆਮ ਤੌਰ ਤੇ ਬਹੁਤੇ ਲੋਕਾਂ ਨੇ ਨਹੀਂ ਸੋਚਿਆ ਹੁੰਦਾ।
보통은 다 안 하십니다. 그렇다면 우리 천국 나이테, 하나님 나라에 가려고 하는 우리 시온의 그 자녀들의 나이테는 어떤 내용으로 편성되어 있습니까?
ਆਓ ਆਪਣੇ ਸਵਰਗੀ ਵਿਕਾਸ ਦੇ ਛੱਲਿਆਂ ਬਾਰੇ ਸੋਚੀਏ। ਸੀਯੋਨ ਦੀ ਸੰਤਾਨ ਦੇ ਵਿਕਾਸ ਦੇ ਛੱਲਿਆਂ ਵਿੱਚ ਕੀ ਦਰਜ ਕੀਤਾ ਜਾਵੇਗਾ, ਜਿਹੜੇ ਪਰਮੇਸ਼ਵਰ ਦੇ ਰਾਜ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹਨ?
주로 이제 그 온대 지방의 나무들이 나이테가 좀 선명하다고 합니다.
ਮੱਧਮ ਜਲਵਾਯੂ ਵਾਲੇ ਖੇਤਰਾਂ ਵਿੱਚ ਦਰੱਖਤਾਂ ਦੇ ਵਾਧੇ ਦੇ ਛੱਲੇ ਵਧੇਰੇ ਸਪੱਸ਼ਟ ਹੁੰਦੇ ਹਨ। ਗਰਮ ਖੰਡੀ ਖੇਤਰਾਂ ਵਿੱਚ ਜਿੱਥੇ ਜਲਵਾਯੂ ਵਿੱਚ ਘੱਟ ਬਦਲਾਅ ਹੁੰਦਾ ਹੈ, ਵਾਧੇ ਦੇ ਛੱਲੇ ਧੁੰਦਲੇ ਹੁੰਦੇ ਹਨ।
열대 지방과 같은 그런 기후 변화가 거의 없는 그런 나라에는 나이테가 희미할 뿐 아니라 아예 나이테라는 것을 발견할 수 없는 그런 어떤 나무들도 있다고 합니다.
ਕੁਝ ਰੁੱਖਾਂ ਦੇ ਵਾਧੇ ਦੇ ਛੱਲੇ ਤਾਂ ਬਿਲਕੁਲ ਮਿਲਦੇ ਹੀ ਨਹੀਂ ਹਨ। ਵਾਧੇ ਦੇ ਛੱਲੇ ਉਹਨਾਂ ਖੇਤਰਾਂ ਵਿੱਚ ਸਭ ਤੋਂ ਵੱਧ ਸਪੱਸ਼ਟ ਹੁੰਦੇ ਹਨ ਜਿੱਥੇ ਬਸੰਤ, ਗਰਮੀ, ਪਤਝੜ ਅਤੇ ਸਰਦੀਆਂ ਵਰਗੀਆਂ ਸਪੱਸ਼ਟ ਮੌਸਮੀ ਤਬਦੀਲੀਆਂ ਹੁੰਦੀਆਂ ਹਨ।
나이테가 이렇게 뚜렷하게 나타나는 것은 수많은 봄, 여름, 가을, 겨울이라는 계절의 어떤 그 변화와 또 가물을 때와 또 장마가 져서 비가 또 많이 내리던 홍수가 있는 그런 어떤 해와 또 병충해가 있었던 해와 또 번개를 나무가 맞아서 아주 고통스러워했던 이런 어떤 그 순간과 이런 등등이 전부 나이테 속에 분석이 된다고 합니다.
ਸੋਕੇ ਦੇ ਸਾਲ, ਭਾਰੀ ਮੀਂਹ ਦੇ ਸਾਲ, ਜਿਸ ਸਾਲ ਰੁੱਖ ਨੂੰ ਕੀੜੇ ਲੱਗੇ ਅਤੇ ਜਿਸ ਸਾਲ ਰੁੱਖ ਉੱਤੇ ਬਿਜਲੀ ਡਿੱਗੀ, ਇਹ ਸਾਰੀਆਂ ਘਟਨਾਵਾਂ ਵਾਧੇ ਦੇ ਛੱਲਿਆਂ ਵਿੱਚ ਵੇਖੀਆਂ ਜਾ ਸਕਦੀਆਂ ਹਨ।
우리가 나중에 영원한 천국 고향에 돌아갈 때 우리에게도 천국 복음을 위해서 어떤 삶을 살았는가에 대한 뚜렷한 나이테가 있습니다.
ਜਦੋਂ ਅਸੀਂ ਆਪਣੇ ਸਵਰਗੀ ਘਰ ਵਾਪਸ ਜਾਵਾਂਗੇ, ਤਾਂ ਸਾਡੀਆਂ ਆਤਮਾਵਾਂ ਉੱਤੇ ਵੀ ਵਾਧੇ ਦੇ ਛੱਲੇ ਹੋਣਗੇ ਜੋ ਇਹ ਦਰਸਾਉਣਗੇ ਕਿ ਅਸੀਂ ਖੁਸ਼ਖਬਰੀ ਲਈ ਕਿਵੇਂ ਜੀਵਨ ਬਿਤਾਇਆ।
하나님과 천사들은 금방 압니다.
ਪਰਮੇਸ਼ਵਰ ਅਤੇ ਸਵਰਗਦੂਤਾਂ ਨੂੰ ਇਹ ਤੁਰੰਤ ਪਤਾ ਲੱਗ ਜਾਵੇਗਾ।
뭘 보고서요?
ਕਿਵੇਂ?
나이테를 보면 압니다.
ਸਾਡੇ ਵਾਧੇ ਦੇ ਛੱਲਿਆਂ ਨੂੰ ਵੇਖ ਕੇ। ਉਹਨਾਂ ਨੇ ਮਸੀਹ ਦੀ ਖੁਸ਼ਖਬਰੀ ਲਈ ਕਿੰਨੀ ਮਿਹਨਤ ਕੀਤੀ ਹੈ।
얼마나 그리스도의 복음을 위해서 수고했는가, 애썼는가. 정확하게 우리 천국 나이테 속에는 기록이 전부 됩니다.
ਇਹ ਸਾਡੇ ਸਵਰਗੀ ਵਾਧੇ ਦੇ ਛੱਲਿਆਂ ਵਿੱਚ ਦਰਜ ਹੈ।
하나님께서 나무에도 나이테를 이렇게 만들으셔서 여러 가지 그 애환과 슬픔과 또 고뇌와 말 못하는 어떤 나무이지만 나이테를 통해서 전부 말을 하고 있습니다.
ਪਰਮੇਸ਼ਵਰ ਨੇ ਰੁੱਖਾਂ ਉੱਤੇ ਵਾਧੇ ਦੇ ਛੱਲੇ ਬਣਾਏ, ਜੋ ਉਹਨਾਂ ਦੇ ਦਰਦ ਅਤੇ ਦੁੱਖ ਦੇ ਤਜਰਬਿਆਂ ਨੂੰ ਦਰਜ ਕਰਦੇ ਹਨ। ਰੁੱਖ ਆਪਣੇ ਵਾਧੇ ਦੇ ਛੱਲਿਆਂ ਰਾਹੀਂ ਬੋਲਦਾ ਹੈ। ਫਿਰ, ਸਾਨੂੰ ਆਪਣੇ ਵਾਧੇ ਦੇ ਛੱਲਿਆਂ ਨੂੰ ਕਿਵੇਂ ਬਣਾਉਣਾ ਚਾਹੀਦਾ ਹੈ?
그렇다면 우리는 천국 나이테를 어떻게 만들어 갈 것인가? 한 영혼 한 영혼을 살려보겠다는 그런 해탈스러운 마음을 가지고 하나님의 뜻에 함께 또 순응하고 나갈 것인가?
ਕੀ ਸਾਨੂੰ ਆਤਮਾਵਾਂ ਨੂੰ ਬਚਾਉਣ ਲਈ ਇੱਕ ਬੇਚੈਨ ਮਨ ਨਾਲ ਪਰਮੇਸ਼ਵਰ ਦੀ ਇੱਛਾ ਦਾ ਪਾਲਣ ਨਹੀਂ ਕਰਨਾ ਚਾਹੀਦਾ?
그런 어떤 마음가짐도 전부 기록이 되기 때문에 하나님께서는 우리의 심장과 폐부를 다 들여다보신다고 했지 않습니까?
ਕਿਉਂਕਿ ਅਜਿਹੀ ਸੋਚ ਵੀ ਦਰਜ ਕੀਤੀ ਜਾਵੇਗੀ। ਕੀ ਇਹ ਨਹੀਂ ਲਿਖਿਆ ਹੈ ਕਿ ਪਰਮੇਸ਼ਵਰ ਸਾਡੇ ਮਨਾਂ ਨੂੰ ਦੇਖਦੇ ਹਨ? ਅਸੀਂ ਪਰਮੇਸ਼ਵਰ ਦੇ ਅੱਗੇ ਝੂਠ ਨਹੀਂ ਬੋਲ ਸਕਦੇ।
하나님 앞에는 이 거짓을 말씀드릴 수가 없습니다. 나무의 나이테만 보더라도 언제 이 나무는 화재로 인해서 또 고통을 받았고 또 어느 때 가뭄으로 고통을 받았고 어느 때 혹한기에 그 추위에서 고생을 또 많이 했고 이런 어떤 내용이 나무가 직접 말을 하지 않아도 나이테만 보면 저절로 알 수 있습니다.
ਵਾਧੇ ਦੇ ਛੱਲਿਆਂ ਨੂੰ ਪਰਖ ਕੇ ਅਸੀਂ ਜਾਣ ਸਕਦੇ ਹਾਂ ਕਿ ਰੁੱਖ ਨੇ ਕਦੋਂ ਅੱਗ, ਸੋਕੇ ਜਾਂ ਠੰਡ ਦਾ ਅਨੁਭਵ ਕੀਤਾ। ਭਾਵੇਂ ਰੁੱਖ ਸਿੱਧਾ ਨਹੀਂ ਬੋਲਦਾ, ਪਰ ਅਸੀਂ ਇਸ ਦੇ ਵਾਧੇ ਦੇ ਛੱਲਿਆਂ ਨੂੰ ਦੇਖ ਕੇ ਇਹ ਸਮਝ ਸਕਦੇ ਹਾਂ।
우리가 우리 하나님께 하나님 저는 이렇게 살았습니다, 저렇게 살았습니다 말할 필요가 없습니다.
ਇਸੇ ਤਰ੍ਹਾਂ, ਸਾਨੂੰ ਪਰਮੇਸ਼ਵਰ ਨੂੰ ਇਹ ਕਹਿਣ ਦੀ ਜ਼ਰੂਰਤ ਨਹੀਂ ਹੈ, "ਹੇ ਪਰਮੇਸ਼ਵਰ, ਮੈਂ ਇਸ ਤਰ੍ਹਾਂ ਜੀਵਿਆ।"
하나님께서는 우리의 어떤 천국 나이테를 들여다보시면 다 아시니까 말이죠.
ਪਰਮੇਸ਼ਵਰ ਸਾਡੇ ਸਵਰਗੀ ਵਾਧੇ ਦੇ ਛੱਲਿਆਂ ਨੂੰ ਦੇਖ ਕੇ ਸਭ ਕੁਝ ਜਾਣਦੇ ਹਨ।
기도를 뭐 얼마나 했는지, 설교를 얼마나 들으시고 하나님 말씀을 얼마나 상고하시고 얼마나 전도하시는지
ਇਹ ਸਾਰੀਆਂ ਗੱਲਾਂ, ਅਸੀਂ ਕਿੰਨੀਆਂ ਪ੍ਰਾਰਥਨਾਵਾਂ ਕੀਤੀਆਂ, ਅਸੀਂ ਉਪਦੇਸ਼ਾਂ ਨੂੰ ਕਿੰਨਾ ਸੁਣਿਆ, ਅਸੀਂ ਪਰਮੇਸ਼ਵਰ ਦੇ ਵਚਨ ਦਾ ਕਿੰਨਾ ਅਧਿਐਨ ਕੀਤਾ ਅਤੇ ਅਸੀਂ ਕਿੰਨਾ ਪ੍ਰਚਾਰ ਕੀਤਾ, ਸਾਡੇ ਵਾਧੇ ਦੇ ਛਾਲਿਆਂ ਵਿੱਚ ਦਰਜ ਹਨ।
여러분들 영적 그 천국 나이테에는 그런 모든 것이 기록이 다 되기 때문에 이래서 결국 하나님께서 모든 것은 심는 대로 다 거두게 될 것이다 했습니다.
ਇਸ ਲਈ ਪਰਮੇਸ਼ਵਰ ਕਹਿੰਦੇ ਹਨ, ਮਨੁੱਖ ਜੋ ਬੀਜਦਾ ਹੈ ਉਹੀ ਵੱਢਦਾ ਹੈ।
열심을 심어서 열심에 대한 그 결과가 주어지지 않는 일이 절대 없습니다.
ਜੇ ਅਸੀਂ ਜੋਸ਼ ਬੀਜਦੇ ਹਾਂ, ਤਾਂ ਅਸੀਂ ਆਪਣੇ ਜੋਸ਼ ਦੇ ਨਤੀਜੇ ਵੱਢਾਂਗੇ।
열심히 하는 사람에게는 틀림없이 거기에 따른 축복과 상급 주십니다.
ਜੋਸ਼ ਨਾਲ ਕੰਮ ਕਰਨ ਵਾਲਿਆਂ ਨੂੰ ਪਰਮੇਸ਼ਵਰ ਆਸ਼ੀਸ਼ਾਂ ਅਤੇ ਇਨਾਮ ਦਿੰਦੇ ਹਨ।
성실히 하는 사람에게는 성실에 대한 결과가 틀림없이 있습니다.
ਜੋ ਲੋਕ ਲਗਨ ਨਾਲ ਕੰਮ ਕਰਦੇ ਹਨ, ਉਹਨਾਂ ਦੀ ਲਗਨ ਨਤੀਜੇ ਲਿਆਵੇਗੀ।
또 게으르고 나태한 사람에게는 게으르고 나태한 그런 어떤 결과가 갈 수밖에 없습니다.
ਜੋ ਲੋਕ ਆਲਸੀ ਹਨ, ਉਹਨਾਂ ਨੂੰ ਆਪਣੀ ਆਲਸ ਦੇ ਨਤੀਜੇ ਦਾ ਸਾਹਮਣਾ ਕਰਨਾ ਪਵੇਗਾ।
제가 성경 66권을 보면서 제일 두려운 말씀 중에 하나가 심는 대로 거두리라 하는 이 말씀입니다.
ਬਾਈਬਲ ਵੱਲ ਦੇਖਦਿਆਂ, ਸਭ ਤੋਂ ਭਿਆਨਕ ਆਇਤਾਂ ਵਿੱਚੋਂ ਇੱਕ ਹੈ, ਮਨੁੱਖ ਜੋ ਕੁਝ ਬੀਜਦਾ ਹੈ ਸੋਈ ਉਹ ਵੱਢੇਗਾ ਵੀ। ਜਦੋਂ ਵੀ ਮੈਂ ਇਹਨਾਂ ਵਚਨਾਂ ਬਾਰੇ ਸੋਚਦਾ ਹਾਂ, ਮੈਨੂੰ ਚਿੰਤਾ ਹੋ ਜਾਂਦੀ ਹੈ।
오늘 뭘 잘못 심은 건 없을까 말이죠. 늘 이제 그 말씀이 떠오르면 걱정이 납니다.
ਕੀ ਮੈਂ ਅੱਜ ਕੁਝ ਗਲਤ ਬੀਜਿਆ? ਅੱਜ ਮੈਨੂੰ ਸਹੀ ਚੀਜ਼ ਬੀਜਣੀ ਚਾਹੀਦੀ ਹੈ।
제대로 된 것을 심어야 되죠. 이 하루하루가 우리의 천국 나이테를 지금 만들어가고 있습니다.
ਆਏ ਦਿਨ ਅਸੀਂ ਆਪਣੇ ਸਵਰਗੀ ਵਾਧੇ ਦੇ ਛੱਲੇ ਬਣਾ ਰਹੇ ਹਾਂ। ਇਸ ਲਈ ਮੈਂ ਤੁਹਾਨੂੰ ਘਰ ਵਿੱਚ, ਕਲੀਸਿਯਾ ਵਿੱਚ ਅਤੇ ਖੁਸ਼ਖਬਰੀ ਦੇ ਕੰਮ ਵਿੱਚ ਕਿਰਪਾ ਭਰਪੂਰ ਵਾਧੇ ਦੇ ਛੱਲੇ ਬਣਾਉਣ ਲਈ ਬੇਨਤੀ ਕਰਦਾ ਹਾਂ।
여러분들도 가정에서나 또 교회에서나 또 복음 일선에서나 은혜로운 나이테를 만들어 가시기를 거듭 부탁을 드립니다. 예.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 22, ਵਚਨ 12 ਨੂੰ ਦੇਖੀਏ।
요한계시록 22장 12절의 가르침을 한번 보겠습니다.
보라, 내가 속히 오리니 내가 줄 상이 내게 있어 각 사람에게 그의 일한 대로 어떻게 하신다고 했습니까?
ਵੇਖ, ਮੈਂ ਛੇਤੀ ਆਉਂਦਾ ਹਾਂ ਅਤੇ ਫਲ ਮੇਰੇ ਕੋਲ ਹੈ ਭਈ ਮੈਂ ਹਰੇਕ ਨੂੰ। ਉਹ ਹਰੇਕ ਵਿਅਕਤੀ ਨੂੰ ਕਿਵੇਂ ਇਨਾਮ ਦੇਵੇਗਾ? ਜਿਹਾ ਜਿਸ ਦਾ ਕੰਮ ਹੈ ਤਿਹਾ ਉਹਨੂੰ ਬਦਲਾ ਦਿਆਂ।
일한 대로 갚아줄 것이다 했습니다. 여러분, 이제 하늘나라에 가서 받을 상이라고 하는 것은 영원합니다.
ਸਾਰੇ ਲੋਕੋ, ਸਵਰਗ ਵਿੱਚ ਮਿਲਣ ਵਾਲੇ ਇਨਾਮ ਸਦੀਪਕ ਹਨ।
이제 이 땅에는 그 금메달이 영원한 챔피언이 없지 않습니까?
ਇਸ ਧਰਤੀ ਉੱਤੇ ਅਜਿਹਾ ਕੋਈ ਜੇਤੂ ਨਹੀਂ ਹੈ ਜਿਸ ਕੋਲ ਸੋਨੇ ਦਾ ਮੈਡਲ ਹਮੇਸ਼ਾ ਲਈ ਰਹੇ।
얼마 지나게 되면 그것도 챔피언 자리를 또 다른 사람이 또 차지하게 되고, 또 전 세계 신기록을 수립했다 하더라도 또 다른 사람에 의해서 또 깨어집니다.
ਕੁਝ ਸਮੇਂ ਬਾਅਦ ਕੋਈ ਹੋਰ ਉਸ ਜੇਤੂ ਦੀ ਜਗ੍ਹਾ ਲੈ ਲਵੇਗਾ। ਭਾਵੇਂ ਕੋਈ ਚੰਗਾ ਵਿਸ਼ਵ ਕੀਰਤੀਮਾਨ ਵੀ ਸਥਾਪਿਤ ਹੋ ਜਾਵੇ, ਉਸ ਨੂੰ ਕੋਈ ਹੋਰ ਤੋੜ ਦੇਵੇਗਾ।
그러나 천국 나라의 것은 한 번이면 그 한 번이 영원한 것이 되어버립니다.
ਪਰੰਤੂ ਸਵਰਗ ਦੇ ਰਾਜ ਵਿੱਚ ਸਾਨੂੰ ਜੋ ਕੁਝ ਵੀ ਮਿਲਦਾ ਹੈ, ਉਹ ਸਦੀਪਕ ਹੁੰਦਾ ਹੈ।
그래서 그의 일한 대로 어떻게 하신다고요?
ਇਸ ਲਈ ਪਰਮੇਸ਼ਵਰ ਹਰੇਕ ਮਨੁੱਖ ਨੂੰ ਉਸ ਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ।
이 일한 대로 우리가 일을 했는지 뭘 했는지 어떻게 아실까?
ਉਹ ਇਹ ਕਿਵੇਂ ਜਾਣਦੇ ਹਨ?
여러분, 현존하는 나무 중에 오래된 것이 미국에 5,000년짜리 나무가 있답니다.
ਸਾਰੇ ਲੋਕੋ, ਅਮਰੀਕਾ ਵਿੱਚ ਇੱਕ 5000 ਸਾਲ ਪੁਰਾਣਾ ਰੁੱਖ ਹੈ। ਰੁੱਖ ਨੇ ਹਰ ਸਾਲ ਜੋ ਖੁਸ਼ੀ, ਗਮੀ ਅਤੇ ਪੀੜਾ ਝੱਲੀ ਹੈ, ਉਹ ਉਸ ਦੇ 5000 ਵਾਧੇ ਦੇ ਛੱਲਿਆਂ ਵਿੱਚ ਦਰਜ ਹੈ।
5,000개의 그 나이테 속에 그 해마다의 모든 그 나무가 겪었던 애환과 슬픔과 또 고통과 괴로움이 그게 다 점철되어 있고 녹아 있습니다. 누가 보더라도 그 나이테를 분석할 수 있고 분별할 수 있는데, 하물며 하나님께서 우리에게 허락하신 천국 나이테를 분석하지 못하시겠습니까?
ਜੇ ਕੋਈ ਮਨੁੱਖ ਰੁੱਖਾਂ ਦੇ ਵਾਧੇ ਦੇ ਛੱਲਿਆਂ ਨੂੰ ਪਰਖ ਸਕਦਾ ਹੈ, ਤਾਂ ਪਰਮੇਸ਼ਵਰ ਸਵਰਗੀ ਵਾਧੇ ਦੇ ਛੱਲਿਆਂ ਨੂੰ ਕਿੰਨਾ ਵੱਧ ਕੇ ਨਹੀਂ ਪਰਖ ਸਕਦੇ?
이러니 정말 우리가 천국 돌아갔을 때 참 빛을 발할 수 있는 이런 나이테를 만들어 보는 것이 좋지 않겠습니까?
ਇਸ ਲਈ, ਕੀ ਇਹ ਬਿਹਤਰ ਨਹੀਂ ਹੋਵੇਗਾ ਕਿ ਅਸੀਂ ਅਜਿਹੇ ਵਾਧੇ ਦੇ ਛੱਲੇ ਬਣਾਈਏ ਜਿਹੜੇ ਸਵਰਗ ਵਿੱਚ ਚਮਕਣ? ਆਓ ਅਸੀਂ ਗਲਾਤੀਆਂ 6:7 ਉੱਤੇ ਇੱਕ ਨਜ਼ਰ ਪਾਈਏ।
갈라디아서 6장 7절의 말씀 같이 보겠습니다.
ਤੁਸੀਂ ਧੋਖਾ ਨਾ ਖਾਓ, ਪਰਮੇਸ਼ੁਰ ਠੱਠਿਆਂ ਵਿੱਚ ਨਹੀਂ ਉਡਾਈਦਾ, ਕਿਉਂਕਿ ਮਨੁੱਖ ਜੋ ਕੁਝ ਬੀਜਦਾ ਹੈ, ਇੱਕ ਮਨੁੱਖ ਕੀ ਵੱਢੇਗਾ,
스스로 속이지 말라. 하나님은 아무리 여김을 받지 아니하시나니 사람이 무엇으로 심든지 어떻게 한다고요?
ਸੋਈਓ ਵੱਢੇਗਾ ਪੀ।
그대로 거두리라 했습니다.
ਇਹ ਸੱਚ ਹੈ।
틀림없습니다. 조금이라도 악한 어떤 생각, 불의한 생각 이런 것으로 어떤 일이 진행이 된다 한다면 그 일의 결과도 반드시 그런 결과가 올 수밖에 없습니다.
ਜੇ ਕੋਈ ਕੰਮ ਮਾਮੂਲੀ ਜਿਹੀ ਬੁਰਾਈ ਨਾਲ ਵੀ ਕੀਤਾ ਜਾਵੇ, ਤਾਂ ਉਸ ਦਾ ਨਤੀਜਾ ਵੀ ਉਸੇ ਤਰ੍ਹਾਂ ਦਾ ਹੀ ਹੋਵੇਗਾ। ਜੇਕਰ ਕੁਝ ਬੁਰਾ ਬੀਜਿਆ ਜਾਵੇ, ਤਾਂ ਕਦੇ ਵੀ ਕੁਝ ਚੰਗਾ ਨਹੀਂ ਉੱਗੇਗਾ।
나쁜 것을 심었는데 좋은 것이 절대 나지는 않습니다. 콩 심는데 콩 나고 파 심는데 파 나고 심는 대로 거둡니다.
ਜੇ ਤੁਸੀਂ ਫਲੀਆਂ ਬੀਜੋਗੇ, ਤਾਂ ਫਲੀਆਂ ਹੀ ਉੱਗਣਗੀਆਂ। ਜੇ ਤੁਸੀਂ ਲਾਲ ਫਲੀਆਂ ਬੀਜੋਗੇ, ਤਾਂ ਲਾਲ ਫਲੀਆਂ ਹੀ ਉੱਗਣਗੀਆਂ।
이 말씀은 정말 진리입니다.
ਮਨੁੱਖ ਜੋ ਕੁਝ ਬੀਜਦਾ ਹੈ ਸੋਈਓ ਵੱਢੇਗਾ ਵੀ।
여러분들이 어떤 그 전도를 하더라도 어떤 마음가짐으로 했느냐에 따라서 결과는 달라집니다.
ਸਾਰੇ ਲੋਕੋ, ਇਹ ਵਚਨ ਸੱਚ ਹਨ। ਭਾਵੇਂ ਤੁਸੀਂ ਪ੍ਰਚਾਰ ਕਰਦੇ ਹੋ, ਤੁਹਾਡੀ ਮਨ ਦੀ ਭਾਵਨਾ ਦੇ ਅਨੁਸਾਰ ਨਤੀਜੇ ਵੱਖਰੇ ਹੋਣਗੇ।
하나님께서 다 같은 나이테지만 이것이 고통을 받은 나이테인지 보시면 금방 아십니다.
ਭਾਵੇਂ ਸਾਰੇ ਛੱਲੇ ਇੱਕੋ ਜਿਹੇ ਦਿਖਾਈ ਦੇਣ, ਪਰਮੇਸ਼ਵਰ ਜਾਣਦੇ ਹਨ ਕਿ ਕਿਹੜੇ ਦੁੱਖ ਸਹਿ ਕੇ ਬਣੇ ਹਨ। ਭਾਵੇਂ ਅਸੀਂ ਸਿਰਫ ਇੱਕ ਵਾਰ ਪ੍ਰਾਰਥਨਾ ਕਰੀਏ, ਪੂਰੇ ਦਿਲ ਨਾਲ ਕੀਤੀ ਪ੍ਰਾਰਥਨਾ ਸਿਰਫ ਆਦਤ ਵਜੋਂ ਕੀਤੀ ਗਈ ਪ੍ਰਾਰਥਨਾ ਨਾਲੋਂ ਵੱਖਰੀ ਹੁੰਦੀ ਹੈ।
여러분, 한 번의 기도를 하더라도 간절한 마음으로 정말 참 마음 가운데 애절한 어떤 심령을 하나님 앞에 토로했을 때 그 기도와 그냥 습관처럼 진행했을 때 그 기도와 믿음으로 하지 아니하고 그냥 남들이 다 하는 기도니까 나도 신앙인으로서 기도는 해야지 하고 따라하는 기도와 모든 것이 다 나이테 속에 전부 박힙니다.
ਜੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਨਹੀਂ ਕਰਦੇ, ਇਹ ਸੋਚਦੇ ਹੋਏ ਕਿਉਂਕਿ ਬਾਕੀ ਸਾਰੇ ਪ੍ਰਾਰਥਨਾ ਕਰਦੇ ਹਨ, ਮੈਨੂੰ ਵੀ ਪ੍ਰਾਰਥਨਾ ਕਰਨੀ ਚਾਹੀਦੀ ਹੈ, ਤਾਂ ਅਜਿਹੀਆਂ ਪ੍ਰਾਰਥਨਾਵਾਂ ਵੀ ਸਾਡੇ ਵਾਧੇ ਦੇ ਛੱਲਿਆਂ ਵਿੱਚ ਦਰਜ ਹੋ ਜਾਂਦੀਆਂ ਹਨ।
오늘 오전 9시에 기도했던 것, 오후 3시에 기도한 것, 아침에 잠자리에서 일어나서 하신 기도와 저녁에 잠자리에 들 때 기도와 그리고 또 일상에 살아가면서 하나님을 얼마나 또 간절히 찾고 어떤 믿음을 가지고 하나님을 또 구하고 있는지 이 모든 것이 나이테 속에 전부 박여 있고 하나씩 하나씩 지금 형성을 해가고 있습니다.
ਅੱਜ ਸਵੇਰੇ 9 ਵਜੇ ਅਤੇ ਦੁਪਹਿਰ 3 ਵਜੇ ਕੀਤੀਆਂ ਪ੍ਰਾਰਥਨਾਵਾਂ ਵੀ ਦਰਜ ਹੋ ਗਈਆਂ ਹਨ। ਇਸੇ ਤਰ੍ਹਾਂ, ਸਵੇਰੇ ਉੱਠਣ ਤੋਂ ਬਾਅਦ ਦੀ ਪ੍ਰਾਰਥਨਾ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਦੀ ਪ੍ਰਾਰਥਨਾ ਵੀ ਦਰਜ ਹੋ ਗਈ। ਅਸੀਂ ਪਰਮੇਸ਼ਵਰ ਨੂੰ ਕਿੰਨੀ ਲਗਨ ਨਾਲ ਭਾਲਦੇ ਹਾਂ ਅਤੇ ਕਿਸ ਤਰ੍ਹਾਂ ਦੇ ਵਿਸ਼ਵਾਸ ਨਾਲ ਅਸੀਂ ਉਸ ਨੂੰ ਭਾਲਦੇ ਹਾਂ, ਇਹ ਸਾਡੇ ਵਾਧੇ ਦੇ ਛੱਲਿਆਂ ਵਿੱਚ ਦਰਜ ਹੁੰਦਾ ਹੈ।
그러니까 거짓된 마음도 불의한 생각도 또 불순종하는 마음도 다 배제해버려야 되겠죠.
ਇਸ ਲਈ, ਸਾਨੂੰ ਸਾਰੇ ਅਧਰਮੀ ਵਿਚਾਰਾਂ ਅਤੇ ਅਣਆਗਿਆਕਾਰੀ ਮਨ ਨੂੰ ਸੁੱਟ ਦੇਣਾ ਚਾਹੀਦਾ ਹੈ।
오직 전도서 12장에 하나님의 그 명령을 지키는 것이 이것이 사람의 본분이라 하신 그 말씀처럼 우리 그렇다면 하나님께서 이렇게만 하게 된다면 결국 하늘나라의 별과 같이 그 축복이 영원 무궁토록 빛나게 할 것이라고 했습니다.
ਜਿਵੇਂ ਉਪਦੇਸ਼ਕ ਦੀ ਪੋਥੀ ਦੇ 12ਵੇਂ ਅਧਿਆਇ ਵਿੱਚ ਲਿਖਿਆ ਹੈ, ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨੋ, ਕਿਉਂਕਿ ਇਹ ਸਾਰੀ ਮਨੁੱਖ ਜਾਤੀ ਦਾ ਫਰਜ਼ ਹੈ। ਤਦ ਪਰਮੇਸ਼ਵਰ ਸਾਡੀਆਂ ਆਸ਼ੀਸ਼ਾਂ ਨੂੰ ਸਵਰਗ ਵਿੱਚ ਤਾਰਿਆਂ ਵਾਂਗ ਸਦਾ ਅਤੇ ਸਦਾ ਲਈ ਚਮਕਾਉਣਗੇ।
8절에 우리 계속합니다.
ਆਓ ਅਸੀਂ ਵਚਨ 8 ਨਾਲ ਜਾਰੀ ਰੱਖੀਏ। ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ ਉਹ ਸਰੀਰੋਂ ਉਹ ਕੀ ਵੱਢਣਗੇ?
자기의 육체를 위하여 심는 자는 육체로부터 무엇을 거둔다고 했습니까?
ਵਿਨਾਸ਼ ਨੂੰ ਵੱਢੇਗਾ। ਇਹ ਇਸ ਲਈ ਹੈ ਕਿਉਂਕਿ ਉਹਨਾਂ ਨੇ ਆਪਣੇ ਸਰੀਰ ਨੂੰ ਖੁਸ਼ ਕਰਨ ਲਈ ਬੀਜਿਆ ਸੀ।
육체를 위해서 심었기 때문에 겉모양은 복음의 일인 것처럼 보이는 일을 했을지라도 그 내적인 어떤 본인의 어떤 그 욕망과 본인의 어떤 그 소망 속에 육체를 위해서 그와 같은 일을 했다라고 한다면 틀림없이 육체로부터 썩어진 것이 나올 수밖에 없습니다.
ਭਾਵੇਂ ਕੋਈ ਕੰਮ ਖੁਸ਼ਖਬਰੀ ਦਾ ਹਿੱਸਾ ਲੱਗਦਾ ਹੋਵੇ, ਜੇਕਰ ਅੰਦਰੋਂ ਇਹ ਆਪਣੇ ਸਰੀਰ ਨੂੰ ਖੁਸ਼ ਕਰਨ ਦੀਆਂ ਆਪਣੀਆਂ ਇੱਛਾਵਾਂ ਦੁਆਰਾ ਪ੍ਰੇਰਿਤ ਹੈ, ਤਾਂ ਉਹ ਸਰੀਰ ਤੋਂ ਵਿਨਾਸ਼ ਹੀ ਵੱਢਣਗੇ। ਸਾਡਾ ਪਰਮੇਸ਼ਵਰ ਸੱਚਾਈ ਦਾ ਪਰਮੇਸ਼ਵਰ ਹੈ।
우리 하나님은 진실하신 하나님이시고 진리의 하나님이십니다. 육체를 위하여 심는 사람은 육체로부터 썩어진 것을 거두고 성령을 위하여 심는 자는 성령으로부터 영생을 거두리라.
ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ ਉਹ ਸਰੀਰੋਂ ਵਿਨਾਸ਼ ਨੂੰ ਵੱਢੇਗਾ ਅਤੇ ਜਿਹੜਾ ਆਤਮਾ ਲਈ ਬੀਜਦਾ ਹੈ ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ।
우리가 선을 행함에 낙심치 말지 피곤하지 아니하면 때가 이르매 거둘 것이라 하고 했습니다.
ਅਤੇ ਭਲਾਈ ਕਰਦਿਆਂ ਅਸੀਂ ਅੱਕ ਨਾ ਜਾਈਏ, ਕਿਉਂਕਿ ਜੇ ਹੌਸਲਾ ਨਾ ਹਾਰੀਏ ਤਾਂ ਵੇਲੇ ਸਿਰ ਵੱਢਾਂਗੇ।
여러분, 하나님께서 허락해 주신 이 모든 영생의 그 진리에 대한 것을 우리가 올바르게 깨닫고 천국에 대한 진정한 소망을 갖는다면 천국 소망을 가진 어떤 나이테가 날마다 만들어져 갈 수 있어야 되겠습니다.
ਸਾਰੇ ਲੋਕੋ, ਜੇਕਰ ਅਸੀਂ ਪਰਮੇਸ਼ਵਰ ਦੁਆਰਾ ਦਿੱਤੇ ਗਏ ਸਦੀਪਕ ਜੀਵਨ ਦੀ ਸੱਚਾਈ ਨੂੰ ਸਹੀ ਤਰ੍ਹਾਂ ਸਮਝਦੇ ਹਾਂ ਅਤੇ ਸਵਰਗ ਲਈ ਸੱਚੀ ਆਸ ਰੱਖਦੇ ਹਾਂ, ਤਾਂ ਸਾਨੂੰ ਹਰ ਰੋਜ਼ ਸਵਰਗ ਦੀ ਆਸ ਦੇ ਵਾਧੇ ਦੇ ਘੇਰੇ ਬਣਾਉਣੇ ਚਾਹੀਦੇ ਹਨ।
예, 복음의 일을 하더라도 충성된 마음으로서 일하는 열정을 가지고 또 복음에 임할 수 있는 우리 모두가 되어야 되겠고, 하나님을 경외하는 이와 같은 그 시간에는 예배 시간이니까 단순히 앉아 있는 것보다도 천지와 만물을 우리 위해서 창조해 주시고
ਖੁਸ਼ਖਬਰੀ ਦਾ ਕੰਮ ਕਰਦੇ ਹੋਏ, ਸਾਨੂੰ ਇੱਕ ਵਫ਼ਾਦਾਰ ਦਿਲ ਅਤੇ ਜੋਸ਼ ਨਾਲ ਸੇਵਾ ਕਰਨੀ ਚਾਹੀਦੀ ਹੈ। ਜਦੋਂ ਪਰਮੇਸ਼ਵਰ ਦਾ ਭੈ ਮੰਨਣ ਦਾ ਸਮਾਂ ਹੋਵੇ, ਤਾਂ ਸਾਨੂੰ ਸਿਰਫ ਇਸ ਲਈ ਨਹੀਂ ਬੈਠਣਾ ਚਾਹੀਦਾ ਕਿਉਂਕਿ ਇਹ ਅਰਾਧਨਾ ਦਾ ਸਮਾਂ ਹੈ,
영원한 하늘 죄인들을 위해서 이 같은 아름다운 세계를 또 구축해 주시면서 영원한 천국에 다시 돌아올 수 있도록 당신의 몸을 총계와 같이 십자가에 피 흘려주시고 내어주신 바 되신 그 하나님의 은혜를 생각하면서 이 한 예배가 더욱더 거룩하고 경건하게 올려질 수 있어야 되겠습니다.
ਸਗੋਂ ਉਸ ਦੀ ਕਿਰਪਾ ਨੂੰ ਯਾਦ ਕਰਦੇ ਹੋਏ ਕਿ ਉਸ ਨੇ ਸਾਡੇ ਲਈ ਸਵਰਗ, ਧਰਤੀ ਅਤੇ ਸਾਰੀਆਂ ਵਸਤਾਂ ਬਣਾਈਆਂ, ਪਾਪੀਆਂ ਲਈ ਇਹ ਸੁੰਦਰ ਸੰਸਾਰ ਬਣਾਇਆ ਤਾਂ ਜੋ ਅਸੀਂ ਸਵਰਗ ਵਾਪਸ ਜਾ ਸਕੀਏ ਅਤੇ ਆਪਣਾ ਸਰੀਰ ਦੇ ਕੇ ਸਲੀਬ ਤੇ ਆਪਣਾ ਲਹੂ ਵਹਾਇਆ। ਸਾਡੀ ਆਰਾਧਨਾ ਹੋਰ ਵੀ ਪਵਿੱਤਰ ਅਤੇ ਸ਼ਰਧਾਪੂਰਵਕ ਚੜ੍ਹਾਈ ਜਾਣੀ ਚਾਹੀਦੀ ਹੈ।
그래서 우리 출애굽기 20장에도 보면 안식일을 기억하되 지키기를 어떻게 지키라고 했습니까?
ਇਸ ਲਈ ਕੂਚ 20 ਅਧਿਆਇ ਦੇ ਅਨੁਸਾਰ ਸਾਨੂੰ ਸਬਤ ਦਾ ਦਿਨ ਕਿਵੇਂ ਮਨਾਉਣਾ ਚਾਹੀਦਾ ਹੈ?
예. 의무감 때문에, 자리 채움 때문에 단순한 어떤 그런 신앙을 가지고 거기에 나와 있어서는 안 됩니다.
ਸਾਨੂੰ ਸਿਰਫ ਫਰਜ਼ ਸਮਝ ਕੇ ਜਾਂ ਥਾਂ ਭਰਨ ਲਈ ਅਜਿਹੇ ਸਤਹੀ ਵਿਸ਼ਵਾਸ ਨਾਲ ਚਰਚ ਨਹੀਂ ਆਉਣਾ ਚਾਹੀਦਾ। ਸਗੋਂ ਸਾਡੀ ਆਰਾਧਨਾ ਵਿੱਚ ਪਵਿੱਤਰਤਾ ਅਤੇ ਪਰਮੇਸ਼ਵਰ ਲਈ ਸੱਚਾ ਧੰਨਵਾਦ ਸ਼ਾਮਲ ਹੋਣਾ ਚਾਹੀਦਾ ਹੈ।
거룩됨이 함께 포함이 되어 있어야 되겠고 하나님께 대한 진실한 감사가 포함이 된 이런 예배가 되어야 되겠습니다. 예. 그 사람의 상태까지도 전부 기록이 됩니다.
ਇੱਥੋਂ ਤੱਕ ਕਿ ਇੱਕ ਵਿਅਕਤੀ ਦੇ ਮਨ ਦੀ ਸਥਿਤੀ ਵੀ ਦਰਜ ਕੀਤੀ ਜਾਂਦੀ ਹੈ।
이게 이제 나무의 나이테입니다.
ਇਹ ਵਾਧੇ ਦਾ ਛੱਲਾ ਹੈ।
이런 나이테라는 자연과학을 만들어 놓으신 것을 볼 때 우리의 어떤 천국 나이테에도 이런 것이 매 시간 시간 순간순간 다 박혀나가게 되어 있습니다.
ਜਿਸ ਤਰ੍ਹਾਂ ਪਰਮੇਸ਼ਵਰ ਨੇ ਕੁਦਰਤ ਵਿੱਚ ਵਾਧੇ ਦੇ ਛੱਲੇ ਬਣਾਏ ਹਨ, ਉਸੇ ਤਰ੍ਹਾਂ ਸਾਡੇ ਬਾਰੇ ਸਭ ਕੁਝ ਹਰ ਪਲ ਸਾਡੇ ਆਤਮਿਕ ਵਾਧੇ ਦੇ ਛੱਲਿਆਂ ਉੱਤੇ ਉਕਰਿਆ ਜਾਂਦਾ ਹੈ।
예. 변함이 없는 그런 기후 조건 속에 사는 그 열대성 식물들은 나이테가 없다고 하죠.
ਗਰਮ ਖੰਡੀ ਖੇਤਰਾਂ ਵਿੱਚ ਜਿੱਥੇ ਮੌਸਮ ਬਹੁਤ ਘੱਟ ਬਦਲਦਾ ਹੈ, ਦਰੱਖਤਾਂ ਵਿੱਚ ਅਕਸਰ ਸਪਸ਼ਟ ਵਾਧੇ ਦੇ ਛੱਲੇ ਨਹੀਂ ਬਣਦੇ।
안 만들어집니다.
ਇਹ ਇਸ ਲਈ ਹੈ ਕਿਉਂਕਿ ਕੋਈ ਮੁਸ਼ਕਿਲਾਂ ਨਹੀਂ ਹੁੰਦੀਆਂ।
고난이 없기 때문에, 변화가 없기 때문에. 예, 그렇다면 여러분들의 그 영적 나이테에도 아무런 변화 없이 그저 무미건조한 나이테를 지닐 것이 아니라 정말 열심히 복음을 전하다 보면 때로는 어려움도 겪을 수 있고, 때로는 외면도 당할 수도 있고, 때로는 훼방도 받을 수도 있고, 때로는 그 가운데서 하나님께서 주시는 은혜로운 열매를 또 만날 수도 있습니다.
ਇਸ ਲਈ ਤੁਹਾਡੇ ਆਤਮਿਕ ਵਾਧੇ ਦੇ ਛੱਲਿਆਂ ਵਿੱਚ ਸਿਰਫ ਬੇਰਸ ਅਤੇ ਬੇਜਾਨ ਨਿਸ਼ਾਨ ਹੀ ਨਹੀਂ ਹੋਣੇ ਚਾਹੀਦੇ। ਲਗਨ ਨਾਲ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਹੋਏ ਕਈ ਵਾਰ ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈ ਵਾਰ ਸਾਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ, ਕਈ ਵਾਰ ਸਾਡੇ ਕੰਮ ਵਿੱਚ ਰੁਕਾਵਟ ਪਾਈ ਜਾਂਦੀ ਹੈ ਅਤੇ ਕਦੇ-ਕਦੇ ਸਾਨੂੰ ਪਰਮੇਸ਼ਵਰ ਤੋਂ ਕਿਰਪਾ ਦਾ ਫਲ ਪ੍ਰਾਪਤ ਹੁੰਦਾ ਹੈ।
이런 천변만화의 어떤 그 역사 속에서 우리의 그 천국 나이테는 은혜롭게 만들어지고 그려져 가게 되는 것입니다.
ਇਸ ਸਦਾ ਬਦਲਣ ਵਾਲੀ ਪ੍ਰਕਿਰਿਆ ਦੁਆਰਾ ਸਾਡੇ ਸਵਰਗੀ ਵਾਧੇ ਦੇ ਛੱਲੇ ਕਿਰਪਾ ਨਾਲ ਬਣਦੇ ਹਨ। ਇਸ ਲਈ ਪਰਮੇਸ਼ਵਰ ਆਪਣੇ ਬੱਚਿਆਂ ਨੂੰ ਸਵਰਗ ਵਿੱਚ ਆਉਣ ਤੱਕ ਮਰਨ ਤੋੜੀ ਵਫਾਦਾਰ ਰਹਿਣ ਲਈ ਕਹਿੰਦੇ ਹਨ।
그래서 하나님께서는 우리 자녀들에게 천국 올 때까지만이라도 죽도록 충성하는 그 시간이 너무 짧기 때문에 죽도록 충성해도 이 아름다운 나이테가 안 만들어지니까 더 열심을 열정을 한번 쏟아보라고 했습니다.
ਕਿਉਂਕਿ ਸਮਾਂ ਬਹੁਤ ਛੋਟਾ ਹੋ ਸਕਦਾ ਹੈ, ਅਸੀਂ ਸੁੰਦਰ ਵਾਧੇ ਦੇ ਛੱਲੇ ਨਾ ਬਣਾ ਸਕੀਏ, ਇਸ ਲਈ ਉਹ ਸਾਨੂੰ ਹੋਰ ਵੀ ਵੱਧ ਜੋਸ਼ ਅਤੇ ਜਨੂੰਨ ਲਗਾਉਣ ਲਈ ਪ੍ਰੇਰਦੇ ਹਨ। ਫਿਰ, ਜਦੋਂ ਅਸੀਂ ਆਪਣੇ ਸਵਰਗੀ ਦੇਸ਼ ਵਾਪਸ ਆਵਾਂਗੇ, ਤਾਂ ਪਰਮੇਸ਼ਵਰ ਸਾਨੂੰ ਇੱਕ ਅਜਿਹਾ ਮੁਕਟ ਪ੍ਰਦਾਨ ਕਰਨਗੇ ਜੋ ਜੁਗੋ ਜੁਗ ਚਮਕਦਾ ਰਹੇਗਾ।
그리하면 영원한 천국 본향 돌아왔을 때 모든 우리 자녀들 머리 위에 영영 세세토록 빛나는 면류관을 허락하시겠다고 했습니다. 예, 우리 한번 요한계시록 2장 10절의 말씀 같이 보겠습니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 2 ਵਚਨ 10 ਨੂੰ ਦੇਖੀਏ।
네가 장차 받을 고난을 두려워 말라.
ਜਿਹੜੇ ਦੁੱਖ ਤੈਂ ਭੋਗਣੇ ਹਨ ਤੂੰ ਉਹਨਾਂ ਤੋਂ ਨਾ ਡਰੀਂ। ਵੇਖੋ, ਸ਼ੈਤਾਨ ਤੁਹਾਡੇ ਵਿੱਚੋਂ ਕਈਆਂ ਨੂੰ ਕੈਦ ਵਿੱਚ ਪਾ ਸੁੱਟੇਗਾ ਭਈ ਤੁਸੀਂ ਪਰਤਾਏ ਜਾਓ ਅਤੇ ਤੁਹਾਨੂੰ 10 ਦਿਨਾਂ ਤੀਕ ਬਿਪਤਾ ਹੋਵੇਗੀ।
볼지어다 마귀가 장차 너희 가운데 몇 사람을 옥에 던져 시험을 받게 하리니 너희가 10일 동안 환난을 받으리라.
ਪਰਮੇਸ਼ਵਰ ਸਾਨੂੰ ਕੀ ਕਰਨ ਲਈ ਕਹਿੰਦੇ ਹਨ?
네가 어떻게 하라고 했습니까?
ਤੂੰ ਮਰਨ ਤੋੜੀ ਵਫਾਦਾਰ ਰਹੋ।
죽도록 충성하라 했습니다. 하늘 세계, 영원 세계에서 우리 인생의 세계를 바라보게 될 때 이 인생의 시간이라는 것이 너무 짧습니다.
ਜਦੋਂ ਅਸੀਂ ਸਦੀਪਕ ਸਵਰਗੀ ਸੰਸਾਰ ਤੋਂ ਆਪਣੇ ਜੀਵਨ ਨੂੰ ਦੇਖਦੇ ਹਾਂ, ਤਾਂ ਇਹ ਬਹੁਤ ਛੋਟਾ ਹੈ।
안일과 또 무사와 또 태평한 속에서
ਜੇਕਰ ਅਸੀਂ ਸਿਰਫ ਆਰਾਮ ਅਤੇ ਸ਼ਾਂਤੀ ਵਿੱਚ ਇਸ ਸਮੇਂ ਦਾ ਆਨੰਦ ਮਾਣਦੇ ਹਾਂ, ਤਾਂ ਸਾਡੇ ਵਾਧੇ ਦੇ ਛੱਲੇ ਲਾਜ਼ਮੀ ਤੌਰ ਤੇ ਫਿੱਕੇ ਅਤੇ ਭੈੜੇ ਆਕਾਰ ਦੇ ਬਣਨਗੇ, ਅਤੇ ਇਸ ਤੋਂ ਵੀ ਭੈੜੀ ਗੱਲ ਇਹ ਹੈ ਕਿ ਹੋ ਸਕਦਾ ਹੈ ਕੋਈ ਵਾਧੇ ਦੇ ਛੱਲੇ ਬਣੇ ਹੀ ਨਾ।
그 시간만을 즐기고 이렇게 오게 된다라고 한다면 결국은 우리의 천국 나이테는 형편없는 모양으로 희미한 어떤 그 선을 가질 수밖에 없을 것이고, 더 심하면 아예 나이테가 만들어지지 않는 그런 어떤 경우도 없잖아 생겨날 수가 있을 것입니다.
그래서 죽도록 충성하라.
ਇਸ ਲਈ ਪਰਮੇਸ਼ਵਰ ਕਹਿੰਦੇ ਹਨ, ਤੂੰ ਮਰਨ ਤੋੜੀ ਵਫ਼ਾਦਾਰ ਰਹੋ।
그리하면 무엇을 약속했습니까?
ਉਹ ਤੁਹਾਨੂੰ ਕੀ ਦੇਵੇਗਾ?
내가 생명의 면류관을 네게 줄 것이다 했습니다.
ਤਾਂ ਮੈਂ ਤੈਨੂੰ ਜੀਵਨ ਦਾ ਮੁਕਟ ਦਿਆਂਗਾ। ਹੇ ਸਾਰੇ ਲੋਕੋ, ਬਾਈਬਲ ਵਿੱਚ ਦਰਜ ਸਾਰੀਆਂ ਆਸ਼ੀਸ਼ਾਂ ਅਤੇ ਇਨਾਮ ਵਾਅਦਾ ਨੋਟ ਹਨ।
성경에 기록되어 있는 이 모든 축복과 이 상급들은 전부 고정수표입니다. 여러분, 틀림없이 이렇게 이루어질 것이고 이렇게 진행이 되게 될 것입니다.
ਇਹ ਜ਼ਰੂਰ ਪੂਰਾ ਹੋਵੇਗਾ।
마태복음 우리 25장에 예언된 그 말씀을 보면 신랑이 늦게 옴으로 그 신랑을 맞으러 나간 열 처녀가 다 졸고 있을 때 예수님께서 어떤 자가 더 지혜롭다고 했습니까?
ਮੱਤੀ 25 ਦੇ ਅਨੁਸਾਰ, ਲਾੜੇ ਦੇ ਆਉਣ ਵਿੱਚ ਦੇਰ ਹੋ ਗਈ ਅਤੇ ਦਸੇ ਕੁਆਰੀਆਂ ਊਂਘਣ ਲੱਗ ਪਈਆਂ ਅਤੇ ਸੌਂ ਗਈਆਂ।
여분의 기름을 많이 준비해간 자가 지혜가 있다 했습니다.
ਉਸ ਸਮੇਂ ਯਿਸੂ ਨੇ ਕਿਸ ਨੂੰ ਬੁੱਧੀਮਾਨ ਕਿਹਾ ਸੀ? ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਵਾਧੂ ਤੇਲ ਤਿਆਰ ਕੀਤਾ, ਉਹ ਬੁੱਧੀਮਾਨ ਹਨ।
여분의 기름을 준비치 못하고 신랑이 올 그때만 딱 이렇게 기다렸는데 신랑이 왔습니다.
ਬਾਕੀਆਂ ਨੇ ਕੋਈ ਵਾਧੂ ਤੇਲ ਤਿਆਰ ਨਹੀਂ ਕੀਤਾ, ਸਿਰਫ ਲਾੜੇ ਦੇ ਆਉਣ ਦੀ ਉਡੀਕ ਕਰ ਰਹੀਆਂ ਸਨ।
오되 좀 늦은 시각에 왔습니다.
ਫਿਰ ਲਾੜਾ ਆ ਗਿਆ, ਹਾਲਾਂਕਿ ਉਹ ਉਹਨਾਂ ਦੀ ਉਮੀਦ ਤੋਂ ਥੋੜ੍ਹੀ ਦੇਰ ਬਾਅਦ ਆਏ।
예상했던 어떤 시간보다도 조금 더딘 시간에 기름이 이제 떨어지려고 하는 이런 시점에 결국 이제 신랑이 오셨습니다.
ਇਸ ਲਈ ਉਹਨਾਂ ਦਾ ਤੇਲ ਖਤਮ ਹੋਣ ਵਾਲਾ ਸੀ। ਇਸ ਤਰ੍ਹਾਂ ਉਹਨਾਂ ਕੋਲ ਵਿਆਹ ਦੀ ਦਾਵਤ ਦੌਰਾਨ ਵਰਤਣ ਲਈ ਤੇਲ ਨਹੀਂ ਸੀ।
이제 혼인잔치가 진행되는 그 시간 동안에 사용할 기름이 없는 것입니다. 그랬던 사람들이 기름을 구하러 갔을 때 구해서 다시 돌아와서 문을 두드리면서 열어주소서 했을 때 예수님께서 어떤 대접을 했습니까?
ਜਦੋਂ ਉਹ ਤੇਲ ਖਰੀਦਣ ਗਈਆਂ ਅਤੇ ਵਾਪਸ ਆ ਕੇ ਦਰਵਾਜ਼ਾ ਖੜਕਾਉਂਦੇ ਹੋਏ ਕਿਹਾ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ, ਤਾਂ ਯਿਸੂ ਨੇ ਕੀ ਉੱਤਰ ਦਿੱਤਾ? ਉਸਨੇ ਉਹਨਾਂ ਨੂੰ ਕਿਹਾ,
그런 사람들에게 내가 너희를 도무지 알지 못한다 하고 물러가라고 했습니다.
ਮੈਂ ਤੁਹਾਨੂੰ ਨਹੀਂ ਪਛਾਣਦਾ, ਅਤੇ ਉਹਨਾਂ ਨੂੰ ਦੂਰ ਕਰ ਦਿੱਤਾ।
여러분, 우리의 그 믿음의 기름이 어떤 한시적이고 한정적이 되어서는 안 되겠습니다.
ਸਾਡੇ ਵਿਸ਼ਵਾਸ ਦਾ ਤੇਲ ਕਦੇ ਵੀ ਅਸਥਾਈ ਜਾਂ ਸੀਮਤ ਨਹੀਂ ਹੋਣਾ ਚਾਹੀਦਾ।
아버지께서 뜻하시는 그 뜻대로 그 뜻을 받들 줄 알고 수용할 줄 알고, 우리가 우리 자신을 되돌아보면 우리가 하늘 죄인들 아닙니까?
ਸਾਨੂੰ ਪਿਤਾ ਦੀ ਇੱਛਾ ਨੂੰ ਉਹਨਾਂ ਦੀ ਮਰਜ਼ੀ ਅਨੁਸਾਰ ਪੂਰਾ ਕਰਨਾ ਚਾਹੀਦਾ ਹੈ। ਜਦੋਂ ਅਸੀਂ ਆਪਣੇ ਆਪ ਵੱਲ ਮੁੜ ਕੇ ਵੇਖਦੇ ਹਾਂ, ਤਾਂ ਕੀ ਅਸੀਂ ਸਵਰਗ ਦੇ ਪਾਪੀ ਨਹੀਂ ਹਾਂ?
죄 용서해 주신 것만 해도 참 날마다 그 감사의 노래를 불러도 못할 것인데 내 뜻대로 이렇게 해주지 않으니까 저는 하나님 따르지 않겠습니다.
ਪਾਪਾਂ ਦੀ ਮਾਫ਼ੀ ਮਿਲਣਾ ਹੀ ਹਰ ਰੋਜ਼ ਧੰਨਵਾਦ ਕਰਨ ਲਈ ਕਾਫ਼ੀ ਹੈ। ਫਿਰ ਵੀ ਕੁਝ ਕਹਿੰਦੇ ਹਨ, ਕਿਉਂਕਿ ਪਰਮੇਸ਼ਵਰ ਨੇ ਉਹ ਨਹੀਂ ਕੀਤਾ ਜੋ ਮੈਂ ਚਾਹੁੰਦਾ ਸੀ, ਮੈਂ ਉਹਨਾਂ ਦੇ ਪਿੱਛੇ ਨਹੀਂ ਚੱਲਾਂਗਾ।
따르지 않으면 영적으로 누가 손해입니까?
ਜੇ ਅਸੀਂ ਪਰਮੇਸ਼ਵਰ ਦਾ ਅਨੁਸਰਨ ਨਹੀਂ ਕਰਦੇ, ਤਾਂ ਆਤਮਿਕ ਨੁਕਸਾਨ ਕਿਸ ਨੂੰ ਹੁੰਦਾ ਹੈ?
하나님이 우리를 필요로 하신 것이 아닙니다.
ਪਰਮੇਸ਼ਵਰ ਨੂੰ ਸਾਡੀ ਲੋੜ ਨਹੀਂ, ਸਗੋਂ ਸਾਨੂੰ ਕਿਸ ਦੀ ਲੋੜ ਹੈ?
우리가 누가 필요합니까? 우리가 하나님이 필요합니다.
ਸਾਨੂੰ ਪਰਮੇਸ਼ਵਰ ਦੀ ਲੋੜ ਹੈ।
예.
ਜਿੱਥੇ ਕਿਤੇ ਵੀ ਉਹ ਸਾਨੂੰ ਲੈ ਕੇ ਜਾਂਦੇ ਹਨ, ਸਾਨੂੰ ਅੰਤ ਤੱਕ ਉਹਨਾਂ ਦਾ ਪਾਲਣ ਕਰਨਾ ਚਾਹੀਦਾ ਹੈ ਅਤੇ ਸਵਰਗ ਵਿੱਚ ਪ੍ਰਵੇਸ਼ ਕਰਨ ਲਈ ਵਾਅਦੇ ਦੇ ਸਾਰੇ ਛੱਲੇ ਪ੍ਰਾਪਤ ਕਰਨੇ ਚਾਹੀਦੇ ਹਨ।
어디로 인도하든지 끝까지 한번 나아가셔서 영원한 천국에 반드시 나아갈 수 있는 천국 라이트를 다 가지셔야 되겠습니다. 여호수아와 갈렙처럼 앞에 있는 여리고가 아무리 장대한 어떤 철옹의 요새라 할지라도 그것이 그들에게는 장애물이 될 수 없었던 것이 그들과 함께 하신 하나님이 계셨기 때문 아니었습니까?
ਯਹੋਸ਼ੂਆ ਅਤੇ ਕਾਲੇਬ ਬਾਰੇ ਸੋਚੋ। ਯਰੀਹੋ ਦਾ ਕਿਲ੍ਹਾ ਭਾਵੇਂ ਕਿੰਨਾ ਵੀ ਮਜ਼ਬੂਤ ਸੀ, ਇਹ ਉਹਨਾਂ ਨੂੰ ਰੋਕ ਨਹੀਂ ਸਕਦਾ ਸੀ ਕਿਉਂਕਿ ਪਰਮੇਸ਼ਵਰ ਉਹਨਾਂ ਦੇ ਨਾਲ ਸੀ।
우리도 이런 하나님을 함께 모시고 있는 교회입니다.
ਸਾਡਾ ਚਰਚ ਵੀ ਉਸੇ ਪਰਮੇਸ਼ਵਰ ਦੀ ਸੇਵਾ ਕਰਦਾ ਹੈ।
항상 하나님을 잊지 마시고 하나님과 더불어서 함께하는 복음이라는 것을 늘 또 상기해 주시기를 거듭 부탁을 드리겠습니다.
ਮੈਂ ਤੁਹਾਨੂੰ ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਪਰਮੇਸ਼ਵਰ ਨੂੰ ਕਦੇ ਨਾ ਭੁੱਲੋ ਅਤੇ ਇਹ ਯਾਦ ਰੱਖੋ ਕਿ ਅਸੀਂ ਉਹਨਾਂ ਦੇ ਨਾਲ ਮਿਲ ਕੇ ਖੁਸ਼ਖਬਰੀ ਦਾ ਕੰਮ ਕਰ ਰਹੇ ਹਾਂ।
자, 이렇게 해서 죽도록 충성하라고 하셨는데 어떤 일을 죽도록 충성하라고 하셨는지 누가복음 우리 19장 한 말씀만 더 찾도록 하겠습니다.
ਇਸੇ ਲਈ ਉਹ ਕਹਿੰਦੇ ਹਨ, ਮਰਨ ਤੋੜੀ ਵਫ਼ਾਦਾਰ ਰਹੋ। ਆਓ ਇਸ ਬਾਰੇ ਲੂਕਾ 19 ਵਿੱਚੋਂ ਇੱਕ ਹੋਰ ਵਚਨ ਦੇਖੀਏ।
누가복음 19장 12절의 가르침을 함께 보겠습니다.
ਆਓ ਲੂਕਾ 19 ਵਚਨ 12 ਦੀ ਸਿੱਖਿਆ ਨੂੰ ਦੇਖੀਏ।
ਸੋ ਉਸਨੇ ਆਖਿਆ ਕਿ ਇੱਕ ਅਮੀਰ ਦੂਰ ਦੇਸ ਨੂੰ ਗਿਆ ਜੋ ਆਪਣੇ ਲਈ ਪਾਤਸ਼ਾਹੀ ਲੈ ਕੇ ਮੁੜ ਆਵੇ।
가라사대 어떤 귀인이 왕위를 받아가지고 오려고 먼 나라로 갈 때에 그 종 열을 불러 열 므나를 주며 이르되 내가 돌아오기까지 장사라 하니라.
ਅਤੇ ਉਸਨੇ ਆਪਣੇ 10 ਨੌਕਰਾਂ ਨੂੰ ਸੱਦ ਕੇ ਉਹਨਾਂ ਨੂੰ 10 ਅਸ਼ਰਫੀਆਂ ਦਿੱਤੀਆਂ ਅਤੇ ਉਹਨਾਂ ਨੂੰ ਕਿਹਾ, ਜਦ ਤੀਕੁਰ ਮੈਂ ਨਾ ਆਵਾਂ ਤੁਸੀਂ ਬਣਜ ਵਪਾਰ ਕਰੋ।
그런데 백성이 저를 미워하여 사자를 뒤로 보내어 가로되 우리는 이 사람이 우리의 왕됨을 원치 아니하노이다 하였더니 귀인이 왕위를 받아가지고 돌아와서 은을 준 종들의 각각 어떻게 장사한 것을 알고자 하여 저희를 부르니 첫째가 나와 가로되 주여, 주의 한 므나로 열 므나를 남겼나이다.
ਪਰ ਉਹਦੇ ਸ਼ਹਿਰ ਦੇ ਰਹਿਣ ਵਾਲੇ ਉਸ ਨਾਲ ਵੈਰ ਰੱਖਦੇ ਸਨ ਅਤੇ ਉਹਦੇ ਪਿੱਛੇ ਕਾਸਦਾਨ ਦੀ ਜ਼ਬਾਨੀ ਕਹਾ ਭੇਜਿਆ, ਭਈ ਅਸੀਂ ਨਹੀਂ ਚਾਹੁੰਦੇ ਜੋ ਇਹ ਸਾਡੇ ਉੱਤੇ ਰਾਜ ਕਰੇ। ਐਉਂ ਹੋਇਆ ਕਿ ਜਾਂ ਉਹ ਪਾਤਸ਼ਾਹੀ ਲੈ ਕੇ ਮੁੜ ਆਇਆ ਤਾਂ ਉਹਨਾਂ ਨੌਕਰਾਂ ਨੂੰ ਜਿਨ੍ਹਾਂ ਨੂੰ ਉਸਨੇ ਰੁਪਏ ਦਿੱਤੇ ਸਨ ਸੱਦਣ ਦਾ ਹੁਕਮ ਕੀਤਾ ਤਾਂ ਜੋ ਮਾਲੂਮ ਕਰੇ ਭਈ ਉਹਨਾਂ ਵਪਾਰ ਕਰਕੇ ਕੀ ਖੱਟਿਆ। ਤਦ ਪਹਿਲੇ ਆਣ ਕੇ ਕਿਹਾ, ਸੁਆਮੀ ਜੀ, ਤੁਹਾਡੀ ਅਸ਼ਰਫੀ ਨੇ 10 ਅਸ਼ਰਫੀਆਂ ਹੋਰ ਕਮਾਈਆਂ।
주인이 이르되 잘하였다. 착한 종아.
ਤਾਂ ਉਹਨ ਉਸ ਨੂੰ ਆਖਿਆ, ਹੇ ਅੱਛੇ ਨੌਕਰ, ਸ਼ਾਬਾਸ਼ ਏ, ਇਸ ਲਈ ਜੋ ਤੂੰ ਬਹੁਤ ਥੋੜ੍ਹੇ ਵਿੱਚ।
네가 지극히 작은 것에 뭘 하고 있었습니까? 이 사람의 천국 나이테는 전부 충성하는 시간으로 채워져 있습니다.
ਉਹ ਕੀ ਕਰਦੇ ਰਹੇ ਹਨ? ਉਹਨਾਂ ਦੇ ਸਵਰਗੀ ਵਾਧੇ ਦੇ ਛੱਲੇ ਵਫਾਦਾਰੀ ਨਾਲ ਭਰੇ ਹੋਏ ਹਨ।
작은 것에 충성하였으니 10고을의 권세를 차지하라고.
ਮਾਤਬਰ ਨਿਕਲਿਆ, ਤੂੰ 10 ਨਗਰਾਂ ਉੱਤੇ ਇਖਤਿਆਰ ਰੱਖ।
그리고 둘째가 와서 가로되 주여, 주의 한 므나로 다섯 므나를 만들었나이다.
ਅਤੇ ਦੂਏ ਨੇ ਆਣ ਕੇ ਕਿਹਾ, ਸੁਆਮੀ ਜੀ, ਤੁਹਾਡੀ ਅਸ਼ਰਫੀ ਨੇ 5 ਅਸ਼ਰਫੀਆਂ ਹੋਰ ਕਮਾਈਆਂ।
주인이 그에게도 이르되 너도 다섯 고을을 차지하라고.
ਤਾਂ ਉਸਨੇ ਉਹਨੂੰ ਵੀ ਆਖਿਆ ਕਿ ਤੂੰ ਵੀ 5 ਨਗਰਾਂ ਉੱਤੇ ਹੋ।
또 한 사람이 와서 가로되 주여 보소서, 주의 한 므나가 여기 있나이다.
ਅਤੇ ਹੋਰ ਨੇ ਆਣ ਕੇ ਕਿਹਾ, ਸੁਆਮੀ ਜੀ ਵੇਖੋ, ਇਹ ਤੁਹਾਡੀ ਅਸ਼ਰਫੀ ਹੈ ਜਿਹਨੂੰ ਮੈਂ ਰੁਮਾਲ ਵਿੱਚ ਰੱਖ ਛੱਡਿਆ ਹੈ।
내가 수건으로 싸두었나이다. 이는 당신이 엄한 사람인 것을 내가 무서워함이라.
ਇਸ ਲਈ ਜੋ ਮੈਂ ਤੁਹਾਥੋਂ ਡਰਿਆ, ਕਿਉਂ ਜੋ ਤੁਸੀਂ ਕਰੜੇ ਆਦਮੀ ਹੋ।
당신은 두지 않은 것을 취하고 심지 않은 것을 거두나이다.
ਜੋ ਤੁਸਾਂ ਨਹੀਂ ਧਰਿਆ ਸੋ ਚੁੱਕਦੇ ਅਤੇ ਜੋ ਨਹੀਂ ਬੀਜਿਆ ਸੋ ਵੱਢਦੇ ਹੋ।
주인이 이르되 악한 종아, 네가 네 말로 나를 판단하오니 너는 내가 두지 않은 것을 취하고 심지 않은 것을 거두는 엄한 사람인 줄 알았노라.
ਉਹਨ ਉਸ ਨੂੰ ਆਖਿਆ, ਓਏ ਦੁਸ਼ਟ ਨੌਕਰ, ਤੇਰੇ ਹੀ ਮੂੰਹੋਂ ਮੈਂ ਤੈਨੂੰ ਦੋਸ਼ੀ ਠਹਿਰਾਉਂਦਾ ਹਾਂ। ਤੈਂ ਮੈਨੂੰ ਜਾਣਿਆ ਜੋ ਮੈਂ ਕਰੜਾ ਆਦਮੀ ਹਾਂ ਅਤੇ ਜੋ ਮੈਂ ਨਹੀਂ ਧਰਿਆ ਸੋ ਚੁੱਕਦਾ ਹਾਂ ਅਰ ਜੋ ਨਹੀਂ ਬੀਜਿਆ ਸੋ ਵੱਢਦਾ ਹਾਂ।
그러면 어찌하여 내 은을 은행에 두지 아니하였느냐?
ਫੇਰ ਤੈਂ ਮੇਰੇ ਰੁਪਏ ਸ਼ਰਾਫ ਦੀ ਹੱਟੀ ਕਿਉਂ ਨਾ ਰੱਖੇ ਜੋ ਮੈਂ ਆਣ ਕੇ ਉਹਨਾਂ ਨੂੰ ਵਿਆਜ ਸੁੱਧਾ ਲੈਂਦਾ।
그리하였다면 내가 와서 그 변리까지 찾았으리라 하고 곁에 섰던 자들에게 이르되 그 한 므나를 빼앗아 열 므나 있는 자에게 주라 하니 저희가 가로되 주여, 저에게 이미 열 므나가 있나이다.
ਅਤੇ ਉਸਨੇ ਉਹਨਾਂ ਨੂੰ ਜਿਹੜੇ ਕੋਲ ਖੜੇ ਸਨ ਆਖਿਆ, ਅਸ਼ਰਫੀ ਉਸ ਕੋਲੋਂ ਲੈ ਲਓ ਅਤੇ ਜਿਸ ਕੋਲ 10 ਅਸ਼ਰਫੀਆਂ ਹਨ ਉਹਨੂੰ ਦਿਓ। ਤਾਂ ਉਹਨਾਂ ਉਸ ਨੂੰ ਕਿਹਾ, ਸੁਆਮੀ ਜੀ, ਉਹਦੇ ਕੋਲ 10 ਅਸ਼ਰਫੀਆਂ ਹਨ।
주인이 가로되 내가 너희에게 말하노니 무릇 있는 자는 어찌 된다고 했습니까?
ਮੈਂ ਤੁਹਾਨੂੰ ਆਖਦਾ ਹਾਂ ਭਈ ਜਿਸ ਕਿਸੇ ਕੋਲ ਕੁਝ ਹੈ, ਉਹਨਾਂ ਨਾਲ ਕੀ ਹੋਵੇਗਾ?
예, 많은 충성을 해서 많은 것을 얻은 자에게는 하나님께서 추가적인 어떤 축복을 더 허락하시겠고 없는 자는 그 있는 것까지도 빼앗길 것이다 하고 했습니다.
ਪਰਮੇਸ਼ਵਰ ਉਹਨਾਂ ਨੂੰ ਹੋਰ ਜ਼ਿਆਦਾ ਆਸ਼ੀਸ਼ਾਂ ਪ੍ਰਦਾਨ ਕਰਨਗੇ ਜਿਨ੍ਹਾਂ ਨੇ ਵਿਸ਼ਵਾਸਯੋਗ ਰਹਿ ਕੇ ਬਹੁਤ ਕੁਝ ਕੀਤਾ ਹੈ, ਪਰ ਉਸ ਤੋਂ ਜਿਹਦੇ ਕੋਲ ਨਹੀਂ ਉਸ ਕੋਲੋਂ ਜੋ ਉਸ ਦਾ ਹੈ ਸੋ ਵੀ ਲੈ ਲਿਆ ਜਾਵੇਗਾ।
예, 이런 모든 것이 우리의 천국 나이테에 다 새겨져 있습니다, 여러분.
ਸਾਰੇ ਲੋਕੋ, ਇਹ ਸਭ ਕੁਝ ਸਾਡੇ ਵਾਧੇ ਦੇ ਛੱਲਿਆਂ ਉੱਤੇ ਦਰਜ ਹੈ।
예. 나의 천국 나이테는 어떻게 멋진 그림을 그리면서 기록이 될까?
ਸਾਡੇ ਵਾਧੇ ਦੇ ਛੱਲੇ ਕਿਹੋ ਜਿਹੀ ਸੁੰਦਰ ਕਹਾਣੀ ਬਿਆਨ ਕਰਨਗੇ। ਪਿਤਾ ਦੀ ਨਜ਼ਰ ਵਿੱਚ ਸਾਨੂੰ ਉਸ ਬੁੱਧਵਾਨ ਨੌਕਰ ਵਾਂਗ ਹੋਣਾ ਚਾਹੀਦਾ ਹੈ ਜਿਸ ਨੇ 10 ਹੋਰ ਅਸ਼ਰਫੀਆਂ ਕਮਾਈਆਂ।
아버지께서 보실 때 과연 열 므나를 남긴 그 지혜로운 종과 같이 참으로 잘하였도다.
ਹੇ ਮੇਰੇ ਚੰਗੇ ਨੌਕਰ, ਸ਼ਾਬਾਸ਼!
충성된 이 사람아 말이죠. 네가 하는 모든 그 일들마다 충성으로 일관되었기에, 충성을 심었기에 충성된 이런 결과가 나오지 않느냐.
ਤੁਹਾਨੂੰ ਆਪਣੀ ਵਫਾਦਾਰੀ ਦਾ ਫਲ ਮਿਲਦਾ ਹੈ ਕਿਉਂਕਿ ਤੁਸੀਂ ਆਪਣੇ ਹਰ ਕੰਮ ਵਿੱਚ ਵਫਾਦਾਰੀ ਬੀਜੀ। ਕੀ ਮੈਂ ਨਹੀਂ ਕਿਹਾ ਸੀ ਕਿ ਤੁਸੀਂ ਜੋ ਬੀਜਦੇ ਹੋ, ਉਹੀ ਵੱਢਦੇ ਹੋ?
심는 대로 내가 거둔다고 하지 않더냐 말이죠.
ਮੈਂ ਉਮੀਦ ਕਰਦਾ ਹਾਂ ਕਿ ਇਹ ਆਸ਼ੀਸ਼ ਸਾਡੇ ਵਾਧੇ ਦੇ ਰਿੰਗਾਂ ਉੱਤੇ ਦਰਜ ਹੋਵੇਗੀ ਅਤੇ ਸਾਡੇ ਸਾਰੇ ਸੀਯੋਨ ਪਰਿਵਾਰ ਦੇ ਮੈਂਬਰ ਅਜਿਹਾ ਫਲ ਪ੍ਰਾਪਤ ਕਰਨਗੇ।
이제 이런 축복을 우리 영적 나이테에는 다 새겨지고 그런 어떤 결과를 다 얻을 수 있는 우리 시온 가족들이 꼭 되시길 바라겠습니다. 예. 성경 말씀 가운데 보면 나이테는 순종의 나이테도 있고 믿음의 나이테도 있고 서로 사랑하라 하신 나이테도 있고 서로 양보할 줄 알고 화합하라는 나이테도 있고 선을 행하라는 나이테도 있고 하나님을 경외하고 그 명령을 잘 지키라는 나이테도 있고 하나님의 은혜로 신의 성품에 동참하라는 하신 나이테도 있습니다.
ਬਾਈਬਲ ਦੇ ਅਨੁਸਾਰ ਵਾਧੇ ਦੇ ਛੱਲੇ ਹਨ ਜਿਨ੍ਹਾਂ ਵਿੱਚ ਆਗਿਆਕਾਰਿਤਾ ਅਤੇ ਵਿਸ਼ਵਾਸ ਸ਼ਾਮਲ ਹਨ। ਉਹਨਾਂ ਵਿੱਚੋਂ ਕੁਝ ਕਹਿੰਦੇ ਹਨ, ਇੱਕ ਦੂਜੇ ਨੂੰ ਪਿਆਰ ਕਰੋ ਅਤੇ ਇੱਕ ਦੂਜੇ ਨਾਲ ਮੇਲ ਮਿਲਾਪ ਰੱਖੋ, ਇੱਕ ਦੂਜੇ ਦੇ ਅਧੀਨ ਰਹੋ। ਕੁਝ ਕਹਿੰਦੇ ਹਨ, ਭਲਾਈ ਕਰੋ ਅਤੇ ਪਰਮੇਸ਼ਵਰ ਕੋਲੋਂ ਡਰੋ ਅਤੇ ਉਸ ਦੀਆਂ ਆਗਿਆਵਾਂ ਨੂੰ ਮੰਨੋ। ਕੁਝ ਕਹਿੰਦੇ ਹਨ, ਪਰਮੇਸ਼ਵਰ ਦੇ ਕਿਰਪਾਮਈ ਅਤੇ ਈਸ਼ਵਰੀ ਸੁਭਾਅ ਵਿੱਚ ਹਿੱਸਾ ਲਓ।
나이테 종류가 다양합니다.
ਵਾਧੇ ਦੇ ਛੱਲੇ ਦੀਆਂ ਕਈ ਕਿਸਮਾਂ ਹਨ।
어떤 일에 우리가 노출이 됐느냐 하는 그 노출된 내용이 그 천국 나이테 하나하나 일일이 새겨지게 될 것이고 기록되게 될 것입니다.
ਜੋ ਵੀ ਅਸੀਂ ਅਨੁਭਵ ਕਰਦੇ ਹਾਂ, ਉਹ ਸਾਡੇ ਵਾਧੇ ਦੇ ਛੱਲਿਆਂ ਤੇ ਇੱਕ ਇੱਕ ਕਰਕੇ ਦਰਜ ਕੀਤਾ ਜਾਵੇਗਾ।
우리 하나님께서 이제 그 모든 나이테를 가지고 지옥에 보낼 자는 지옥에 보내고 또 천국으로 인도할 자들은 천국으로 인도할 것이라고 했습니다.
ਜਿਨ੍ਹਾਂ ਕੋਲ ਨਰਕ ਲਈ ਵਾਧੇ ਦੇ ਛੱਲੇ ਹਨ, ਉਹ ਨਰਕ ਵਿੱਚ ਜਾਣਗੇ, ਅਤੇ ਜਿਨ੍ਹਾਂ ਕੋਲ ਸਵਰਗ ਦੇ ਰਾਜ ਦੇ ਯੋਗ ਵਾਧੇ ਦੇ ਛੱਲੇ ਹਨ, ਉਹ ਸਵਰਗ ਦੇ ਰਾਜ ਵਿੱਚ ਜਾਣਗੇ।
우리 요한계시록 20장
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 20 ਉੱਤੇ ਜਾਈਏ। ਅਧਿਆਇ 20, ਵਚਨ 11।
20장 11절입니다.
ਫਿਰ ਮੈਂ ਇੱਕ ਵੱਡਾ ਅਤੇ ਚਿੱਟਾ ਸਿੰਘਾਸਨ ਅਤੇ ਉਹਨੂੰ ਜਿਹੜਾ ਉਸ ਉੱਤੇ ਬਿਰਾਜਮਾਨ ਸੀ ਵੇਖਿਆ, ਜਿਹਦੇ ਸਾਹਮਣਿਓਂ ਧਰਤੀ ਅਤੇ ਆਕਾਸ਼ ਨੱਸ ਗਏ ਅਤੇ ਉਹਨਾਂ ਦੇ ਲਈ ਕੋਈ ਥਾਂ ਨਾ ਮਿਲਿਆ।
또 내가 크고 흰 보좌와 그 위에 앉으신 자를 보니 땅과 하늘이 그 앞에서 피하여 간데 없더라. 또 내가 보니 죽은 자들이 무릇 대소하고 그 보좌 앞에 섰는데 책들이 펴 있고 또 다른 책이 펴졌으니 곧 생명책이라.
ਅਤੇ ਮੈਂ ਮੁਰਦਿਆਂ ਨੂੰ ਕੀ ਵੱਡੇ ਕੀ ਛੋਟੇ ਸਿੰਘਾਸਨ ਦੇ ਅੱਗੇ ਖਲੋਤਿਆਂ ਵੇਖਿਆ, ਅਤੇ ਪੋਥੀਆਂ ਖੋਲ੍ਹੀਆਂ ਗਈਆਂ ਅਤੇ ਇੱਕ ਹੋਰ ਪੋਥੀ ਜਿਹੜੀ ਜੀਵਨ ਦੀ ਪੋਥੀ ਹੈ ਖੋਲ੍ਹੀ ਗਈ ਅਤੇ ਮੁਰਦਿਆਂ ਦਾ ਨਿਆਂ ਉਹਨਾਂ ਦਾ ਨਿਆਂ ਕਿਵੇਂ ਕੀਤਾ ਗਿਆ?
죽은 자들이 자기 무엇을 따라서요?
ਉਹਨਾਂ ਦੀਆਂ ਕਰਨੀਆਂ ਦੇ ਅਨੁਸਾਰ ਕੀਤਾ ਗਿਆ।
행위를 따라. 천국 나이테, 그 나이테가 우리가 살아온 모든 이력을 말해줍니다.
ਸਾਡੇ ਵਾਧੇ ਦੇ ਛੱਲੇ ਸਾਡਾ ਇਤਿਹਾਸ ਦੱਸਦੇ ਹਨ, ਉਹ ਖੁਸ਼ੀਆਂ ਤੇ ਗਮ ਜੋ ਅਸੀਂ ਸਹਾਰੇ, ਉਹ ਮੁਸ਼ਕਲਾਂ ਜਿਨ੍ਹਾਂ ਦਾ ਅਸੀਂ ਸਾਹਮਣਾ ਕੀਤਾ, ਅਤੇ ਇਹ ਕਿ ਜ਼ੁਲਮਾਂ ਅਤੇ ਅਜ਼ਮਾਇਸ਼ਾਂ ਦੇ ਵਿਚਕਾਰ ਅਸੀਂ ਵਿਸ਼ਵਾਸ ਗੁਆ ਦਿੱਤਾ ਜਾਂ ਅੰਤ ਤੱਕ ਪਰਮੇਸ਼ਵਰ ਦੇ ਪਿੱਛੇ ਚੱਲਦੇ ਰਹੇ।
어떤 내환이 있었고 어떤 고난이 있었고 어떤 핍박과 환난을 겪으면서 끝까지 믿음의 그 줄을 놓지 아니하고 끝까지 따름의 도를 다했는가. 우리는 우리 개개인마다의 사정을 낱낱이 다 알 수가 없습니다.
ਅਸੀਂ ਹਰ ਇੱਕ ਵਿਅਕਤੀ ਦੇ ਹਾਲਾਤਾਂ ਨੂੰ ਨਹੀਂ ਜਾਣ ਸਕਦੇ, ਪਰੰਤੂ ਪਰਮੇਸ਼ਵਰ ਸਾਡੇ ਸਵਰਗੀ ਵਾਧੇ ਦੇ ਛੱਲਿਆਂ ਰਾਹੀਂ ਸਭ ਕੁਝ ਪੜ੍ਹ ਲੈਂਦੇ ਹਨ।
그러나 우리 하나님은 우리 속에 기록되어 있는 나이테를 통해서 그 모든 것을 읽어내십니다.
ਵਚਨ 12। ਅਤੇ ਮੈਂ ਮੁਰਦਿਆਂ ਨੂੰ ਕੀ ਵੱਡੇ ਕੀ ਛੋਟੇ ਸਿੰਘਾਸਨ ਦੇ ਅੱਗੇ ਖਲੋਤਿਆਂ ਵੇਖਿਆ, ਅਤੇ ਪੋਥੀਆਂ ਖੋਲ੍ਹੀਆਂ ਗਈਆਂ ਅਤੇ ਇੱਕ ਹੋਰ ਪੋਥੀ ਜਿਹੜੀ ਜੀਵਨ ਦੀ ਪੋਥੀ ਹੈ ਖੋਲ੍ਹੀ ਗਈ ਅਤੇ ਮੁਰਦਿਆਂ ਦਾ ਨਿਆਂ ਪੋਥੀਆਂ ਵਿੱਚ ਲਿਖਿਆ ਹੋਈਆਂ ਗੱਲਾਂ ਤੋਂ ਉਹਨਾਂ ਦੀਆਂ ਕਰਨੀਆਂ ਦੇ ਅਨੁਸਾਰ ਕੀਤਾ ਗਿਆ।
12절에요. 또 내가 보니 죽은 자들이 무릇 대소하고 보좌 앞에 섰는데 책들이 펴 있고 또 다른 책이 펴졌으니 생명책이라. 죽은 자들이 자기 행위를 따라 책들에 기록된 대로 심판을 받으니 바다가 그 가운데 죽은 자들을 내어주고 또 사망과 무도 그 가운데 죽은 자들을 내어주매 각 사람이 자기 무엇대로 심판을 받는다고 했습니까?
ਅਤੇ ਸਮੁੰਦਰ ਨੇ ਉਹ ਮੁਰਦੇ ਜਿਹੜੇ ਉਹਦੇ ਵਿੱਚ ਸਨ ਮੋੜ ਦਿੱਤੇ, ਅਤੇ ਕਾਲ ਅਤੇ ਪਤਾਲ ਨੇ ਉਹ ਮੁਰਦੇ ਜਿਹੜੇ ਉਹਨਾਂ ਵਿੱਚ ਸਨ ਮੋੜ ਦਿੱਤੇ, ਅਤੇ ਹਰੇਕ ਦਾ ਨਿਆਂ, ਹਰੇਕ ਵਿਅਕਤੀ ਦਾ ਨਿਆਂ ਕਿਵੇਂ ਕੀਤਾ ਗਿਆ ਸੀ? ਉਹਦੀਆਂ ਦੇ ਕਰਨੀਆਂ ਅਨੁਸਾਰ ਕੀਤਾ ਗਿਆ।
행위대로.
ਉਹਨਾਂ ਦਾ ਨਿਆਂ ਉਹਨਾਂ ਦੇ ਵਿਚਾਰਾਂ, ਉਹਨਾਂ ਦੇ ਵਿਸ਼ਵਾਸ ਅਤੇ ਉਹਨਾਂ ਦੇ ਕੰਮਾਂ ਦੇ ਅਨੁਸਾਰ ਕੀਤਾ ਜਾਵੇਗਾ।
자기가 했던 생각, 자기가 생각했던 믿음, 자기가 또 행했던 어떤 행실, 이 모든 것이 한 번의 그 행실과 한 번의 언행이 전부가 다 여러분 천국 나이테가 전부 됩니다.
ਇੱਕ ਕਰਮ, ਇੱਕ ਵਚਨ ਅਤੇ ਇੱਕ ਕਾਰਜ, ਇਹ ਸਭ ਉਹਨਾਂ ਦੇ ਵਾਧੇ ਦੇ ਛੱਲੇ ਬਣ ਜਾਂਦੇ ਹਨ।
우리가 돌이킬 수 없는 그런 전부 기록물이 된다는 것입니다.
ਉਹ ਅਜਿਹਾ ਰਿਕਾਰਡ ਬਣ ਜਾਂਦੇ ਹਨ ਜਿਸ ਨੂੰ ਅਸੀਂ ਕਦੇ ਬਦਲ ਨਹੀਂ ਸਕਦੇ। ਹਰੇਕ ਵਿਅਕਤੀ ਦਾ ਨਿਆਂ ਉਸ ਦੇ ਕੰਮਾਂ ਅਨੁਸਾਰ ਕੀਤਾ ਗਿਆ।
자기 행위대로 심판을 받고 14절입니다.
ਵਚਨ 14। ਤਾਂ ਕਾਲ ਅਤੇ ਪਤਾਲ ਅੱਗ ਦੀ ਝੀਲ ਵਿੱਚ ਸੁੱਟੇ ਗਏ।
사망과 무도 불못에 던지니 이것이 둘째 사망 곧 불못이라.
ਇਹ ਦੂਈ ਮੌਤ ਹੈ, ਅਰਥਾਤ ਅੱਗ ਦੀ ਝੀਲ।
누구든지 생명책에 기록되지 못한 자들은 다 불못에 던지우더라 하고 했습니다.
ਅਤੇ ਜੇ ਕੋਈ ਜੀਵਨ ਦੀ ਪੋਥੀ ਵਿੱਚ ਲਿਖਿਆ ਹੋਇਆ ਨਾ ਲੱਭਾ ਤਾਂ ਉਹ ਅੱਗ ਦੀ ਝੀਲ ਵਿੱਚ ਸੁੱਟਿਆ ਗਿਆ। ਰਸੂਲ ਯੂਹੰਨਾ ਦੇ ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ ਹੈ ਕਿ ਹਰੇਕ ਦਾ ਨਿਆਂ ਉਸ ਦਿਆਂ ਕੰਮਾਂ ਅਨੁਸਾਰ ਕੀਤਾ ਗਿਆ।
사도 요한의 어떤 그 계시 내용 가운데서도 행위대로 기록된 대로 심판을 받더라라고 되어 있습니다. 그래서 죽도록 충성하는 그런 나이테가 여러분들 천국 나이테에 온전히 또 새겨져서 천국 본향 돌아갔을 때에는 궁창의 별과 같이 영원토록 빛나는 그런 은혜롭고 멋진 여러분들이 다 되어주시기를 부탁을 드리겠습니다.
ਇਸ ਲਈ, ਮਰਨ ਤੋੜੀ ਵਫ਼ਾਦਾਰੀ ਦੇ ਛੱਲੇ ਤੁਹਾਡੇ ਵਾਧੇ ਦੇ ਛੱਲਿਆਂ ਵਿੱਚ ਪੂਰੀ ਤਰ੍ਹਾਂ ਦਰਜ ਹੋ ਜਾਣ, ਤਾਂ ਜੋ ਜਦੋਂ ਤੁਸੀਂ ਸਵਰਗ ਵਾਪਸ ਜਾਓ, ਤੁਸੀਂ ਤਾਰਿਆਂ ਵਾਂਗ ਸਦਾ ਚਮਕਣ ਵਾਲੇ ਮਹਿਮਾਮਈ ਲੋਕ ਬਣ ਜਾਓ। ਪਿਤਾ ਦੇ ਆਉਣ ਤੱਕ ਸਾਨੂੰ ਸੰਸਾਰ ਨੂੰ ਬਚਾਉਣ ਲਈ ਆਪਣੇ ਆਪ ਨੂੰ ਸਮਰਪਿਤ ਕਰਨਾ ਚਾਹੀਦਾ ਹੈ।
아버지 오시는 그날까지는 우리가 또 세계를 구원하는 일에 전념해야 되겠습니다.
ਅੱਜ ਅਸੀਂ ਸਵਰਗੀ ਵਿਕਾਸ ਦੇ ਛੱਲੇ ਸਿਰਲੇਖ ਵਾਲੇ ਉਪਦੇਸ਼ ਨਾਲ ਮਿਲ ਕੇ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕੀਤਾ ਹੈ।
오늘 천국 나이테라는 주제 말씀으로 여러분과 함께 말씀 상고했습니다.
ਇਹ ਆਸ ਕਰਦੇ ਹੋਏ ਕਿ ਤੁਸੀਂ ਬਹੁਤ ਕਿਰਪਾ ਪ੍ਰਾਪਤ ਕੀਤੀ ਹੈ, ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਦਾ ਹਾਂ।
이 말씀에 맺길 바라면서 말씀 마칩니다. 감사합니다.
ਤੁਹਾਡਾ ਬਹੁਤ ਬਹੁਤ ਧੰਨਵਾਦ।